ਫਗਵਾੜਾ ਦੇ ਸਤਨਾਮਪੁਰਾ ਥਾਣੇ ਦੇ ਬਾਹਰ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਮਹੱਲਾ ਕੋਟਰਾਣੀ ਦੇ ਵਾਸੀਆਂ ਨੇ ਮਹੱਲੇ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਮੌਤ ਦੇ ਮਾਮਲੇ ਵਿੱਚ ਥਾਣੇ ਅੱਗੇ ਧਰਨਾ ਲਗਾ ਕੇ ਪੁਲਿਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਮ੍ਰਿਤਕ ਨੌਜਵਾਨ ਮਨਵੀਰ ਕੁਮਾਰ ਵਾਸੀ ਕੋਟਰਾਣੀ ਦੀ ਭੈਣ ਬਬੀਤਾ ਨੇ ਦੱਸਿਆ ਕਿ ਉਸ ਦੇ ਭਰਾ ਦੀ ਮੌਤ ਲਈ ਸਾਬੀ, ਸ਼ਵੀ ਅਤੇ ਰੱਤੀ ਜ਼ਿੰਮੇਵਾਰ ਨੇ, ਜਿਨ੍ਹਾਂ ਵਿੱਚੋਂ ਥਾਣਾ ਸਤਨਾਮਪੁਰਾ ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ, ਪਰ ਪੁਲਿਸ ਵੱਲੋਂ ਉਹਨਾਂ ਨੂੰ ਬਿਨਾਂ ਵਜ੍ਹਾ ਛੱਡ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਹੀ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਬਬੀਤਾ ਆ।
ਬਬੀਤਾ ਜੀ, ਕੀ ਮਾਮਲਾ ਜਿਹੜਾ ਤੁਸੀਂ ਥਾਣਾ ਸਤਨਾਮਪੁਰਾ ਮੂਹਰੇ ਧਰਨਾ ਲਾਇਆ ਹੈ?
ਮੇਰੇ ਭਰਾ ਨੂੰ ਮਾਰ ਦਿੱਤਾ, ਇਹਨਾਂ ਨੇ ਕੋਈ ਇਨਸਾਫ ਨਹੀਂ ਕੀਤਾ।
ਅੱਛਾ ਜੀ।
ਜਿਹੜੇ ਬੰਦੇ ਇਹਨਾਂ ਨੇ ਫੜੇ ਰਾਤੀ, ਉਹ ਇਹਨਾਂ ਨੇ ਬਿਨਾਂ ਦਸਤਕਾਂ ਤੋਂ ਛੱਡ ਕੇ ਛੱਡ ਦਿੱਤੇ ਥਾਣੇ ਵਾਲਿਆਂ ਨੇ।
ਹੂੰ ਹੂੰ
ਇਹਨਾਂ ਨੇ ਸਾਈਨ ਨਹੀਂ ਕਰਵਾਏ ਇਹਨਾਂ ਨੇ।
ਅੱਛਾ ਜੀ।
ਇਹਨਾਂ ਨੇ ਛੱਡ ਤੇ ਨਾ ਹੀ ਉਹ ਬੰਦੇ ਫੜੇ ਜਿਨ੍ਹਾਂ ਨੇ ਮੇਰੇ ਭਰਾ ਨੂੰ ਕੁੱਟਿਆ ਆ।
ਇਹ ਕਿਹੜੀ ਜਗ੍ਹਾ ਸੀ?
ਕੋਟਰਾਣੀ ਤੋਂ ਆਏ ਸੀ।
ਕੌਣ ਬੰਦੇ ਕੌਣ ਸੀ ਉਹ?
ਪਤਾ ਨਹੀਂ ਕਿਹੜੇ ਸੀਗੇ। ਆਹ ਤਿੰਨ ਜਿਨ੍ਹਾਂ ਨੇ ਜਿਨ੍ਹਾਂ ਦੇ ਮੇ- ਮੇਰੇ ਮੌਕੇ ਤੇ ਹੋਏ ਆ, ਇੱਕ ਛੱਬੀ ਆ ਸਰਬਜੀਤ ਦਾ ਤੇ ਉਹ ਤੀਜਾ ਸੀਗਾ ਰੱਤੀ ਆ, ਰੱਤੀ।
ਅੱਛਾ। ਅੱਛਾ ਜੀ।
ਇਹ ਤਿੰਨ ਜਣੇ ਮੈਂ ਦੇਖੇ ਮੌਕੇ ਤੇ। ਬਾਕੀ ਮੇਰੇ ਭਰਾ ਨੂੰ ਜਿਹੜੇ ਕੁੱਟ ਗਏ ਉਹ ਨਹੀਂ ਮੈਨੂੰ ਪਤਾ ਕਿਹੜੇ। ਇਹ ਤਿੰਨੇ ਹੀ ਮੌਕੇ ਤੇ ਸੀਗੇ। ਇਹਨਾਂ ਨੇ ਜੋ ਕੀਤਾ ਦੇਖਿਆ, ਇਹਨਾਂ ਨੂੰ ਪਤਾ, ਸਾਰਾ ਕੁਝ ਪਤਾ। ਇਹਨਾਂ ਨੇ ਦੱਸਦੇ ਨਹੀਂ ਪਏ ਕੌਣ ਆ ਕੌਣ ਨਹੀਂ ਆ।
ਅੱਛਾ।
ਇਹਨਾਂ ਨੇ ਮੇਰਾ ਭਰਾ ਟੀਕੇ ਲਾ ਲਾ ਮਾਰ ਦਿੱਤਾ ਇਹਨਾਂ ਨੇ।
ਕੀ ਕੀ ਮੰਗ ਕਰਦੇ ਤੁਸੀਂ?
ਇਨਸਾਫ ਚਾਹੀਦਾ ਮੈਨੂੰ, ਮੇਰੇ ਭਰਾ ਨੂੰ ਇਨਸਾਫ ਚਾਹੀਦਾ, ਬਸ ਮੇਰੇ ਭਰਾ ਨੂੰ ਇਨਸਾਫ ਚਾਹੀਦਾ ਆ।
ਉਧਰ ਇਸ ਧਰਨੇ ਦੀ ਖਬਰ ਮਿਲਦਿਆਂ ਹੀ ਡੀਐਸਪੀ ਭਾਰਤ ਭੂਸ਼ਣ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਧਰਨਾਕਾਰੀਆਂ ਨਾਲ ਗੱਲਬਾਤ ਕੀਤੀ ਅਤੇ ਭਰੋਸਾ ਦਿਵਾਇਆ ਕਿ ਦੋਸ਼ੀਆਂ ਖਿਲਾਫ ਪੁਲਿਸ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਕਿਸੇ ਵੀ ਦੋਸ਼ੀ ਨੂੰ ਛੱਡਿਆ ਨਹੀਂ ਗਿਆ, ਜਦਕਿ ਬਾਕੀ ਦੋਸ਼ੀਆਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਦਿੱਤੇ ਗਏ ਆਸ਼ਵਾਸਨ ਤੋਂ ਬਾਅਦ ਹੀ ਧਰਨਾਕਾਰੀਆਂ ਨੇ ਆਪਣਾ ਧਰਨਾ ਸਮਾਪਤ ਕਰ ਦਿੱਤਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੇਸ ਰਜਿਸਟਰ ਕੀਤਾ ਤਿੰਨ ਸੌ ਚਾਰ ਦਾ। ਤਿੰਨ ਸੌ ਚਾਰ ਦਾ ਕੇਸ ਰਜਿਸਟਰ ਕੇ ਇੱਕ ਦੋਸ਼ੀ ਜਿਹੜਾ ਆਪਾਂ ਗ੍ਰਿਫਤਾਰ ਕਰ ਲਿਆ। ਇੱਕ ਦੋਸ਼ੀ ਜਿਹੜਾ ਛਵੀ ਆ, ਉਹ ਗ੍ਰਿਫਤਾਰ ਕਰਨ ਵਾਲਾ ਬਾਕੀ ਆ, ਉਹਨੂੰ ਵੀ ਜਲਦ ਗ੍ਰਿਫਤਾਰ ਕਰ ਲਵਾਂਗੇ। ਅੱਜ ਇਹਨਾਂ ਦਾ ਲੋਕਾਂ ਦਾ ਪ੍ਰੋਟੈਸਟ ਸੀ ਕਿ ਜਿਹੜਾ ਰੱਤੀ ਆ, ਉਹਨੂੰ ਵੀ ਜਿਹੜਾ ਵਿੱਚ ਜਿਹੜਾ ਸ਼ਾਮਲ ਕੀਤਾ ਜਾਵੇ, ਤੇ ਉਸ ਸੰਬੰਧ ਵਿੱਚ ਹੀ ਮੈਂ ਇਸ ਵੇਲੇ ਪੁਲਿਸ ਸਟੇਸ਼ਨ 'ਚ ਆਇਆ ਸੀ ਤੇ ਐਸਐਚਓ ਸਾਹਿਬ ਨੇ ਕਿਹਾ ਵੀ ਆ ਜੋ ਇਹਨਾਂ ਦੇ ਬਿਆਨ ਦੇ ਰਹੇ ਆ, ਇਹਨਾਂ ਦੇ ਮੁਤਾਬਕ ਜਿਹੜਾ ਬਿਆਨਾਂ ਨੂੰ ਤਰਤੀਮਾ ਬਿਆਨ ਲਿਖ ਕੇ ਆਪਾਂ ਨੂੰ ਇਨਵੈਸਟੀਗੇਟ ਕਰ ਲੈਂਦੇ ਆ ਕਿ ਕੀ ਵਾਕਈ ਹੀ ਉਹਦਾ ਕਿੰਨਾ ਕੁ ਫਾਲਟ ਹੈ।
ਡਿਪਟੀ ਸਾਹਿਬ ਡਿਪਟੀ ਸਾਹਿਬ
ਫਿਲਹਾਲ ਜਿੰਨਾ ਕੁ ਉਹਦਾ ਫਾਲਟ ਸਾਹਮਣੇ ਆ ਰਿਹਾ, ਉਹ ਇਹੀ ਆ ਕਿ ਉਹ ਉੱਥੇ ਗਿਆ ਸੀ। ਬਾਕੀ ਇਹਨੂੰ ਇਨਕੁਆਇਰ ਕਰ ਲੈਂਦੇ ਆ।
ਡਿਪਟੀ ਸਾਹਿਬ, ਕਿੰਨੇ ਕਿੰਨੇ ਨੌਜਵਾਨ ਆ ਜਿਨ੍ਹਾਂ ਦੇ ਮੁਕੱਦਮਾ ਦਰਜ ਕੀਤਾ ਗਿਆ?
ਇਹ ਐਕਚੁਅਲ 'ਚ ਜਿਹੜਾ ਪਹਿਲਾ ਜਿਹੜਾ ਹੋਈ ਆ, ਉਹ ਦੋ ਦੋ ਆਪਣਾ ਉਹਨਾਂ ਤੇ ਦਰਜ ਹੋਈ ਆ, ਪਰ ਇਹ ਇੱਕ ਜਿਹੜਾ ਰੱਤੀ ਆ, ਜਿਹੜਾ ਉਹ ਗਿਆ ਸੀ ਉੱਥੇ, ਉਹਦਾ ਜਿਹੜਾ ਕਹਿੰਦੇ ਪਿਆ ਕਿ he is also involved with them, but that person is aged person.
ਹੁਣ ਇਹ ਕਿੰਨੇ ਜਣੇ ਕਹਿੰਦੇ ਆ ਜੀ? ਹੂੰ ਇਹਨਾਂ ਦਾ
ਤੇ
ਪਰਿਵਾਰਕ ਮੈਂਬਰਾਂ ਦਾ ਆਰੋਪ ਲੱਗਦਾ ਪਿਆ ਵੀ ਜੀ ਉਹ ਅਰੈਸਟ ਫੜੇ ਹੋਏ ਸੀ ਥਾਣੇ, ਵੀ ਉਹ ਕਿਹਨਾਂ ਦੀ ਮੌਜੂਦਗੀ ਛੱਡੇ ਗਏ?
ਮੈਂ ਮੈਂ ਦੱਸ ਰਿਹਾ ਨਾ ਜੀ, ਉਹ ਫੜੇ ਨਹੀਂ ਹੋਏ ਸੀ, ਉਹ ਖੁਦ ਥਾਣੇ ਆਏ ਹੋਏ ਸੀ।
ਹੂੰ
ਡੈਲੀਬਰੇਟਲੀ ਉਹ ਜਿਹੜਾ ਆ ਵਕੂਏ ਨੂੰ ਇਹ ਕਹਿ ਸਾਬਤ ਕਰ ਰਹੇ ਸੀ ਕਿ ਅਨਨੋਨ ਪਰਸਨਸ ਨੇ ਉਹਨੂੰ ਕੁੱਟ ਮਾਰ ਕੇ ਤੇ ਉੱਥੇ ਸੁੱਟਤਾ।
ਗੁੰਮਰਾਹ ਕਰ ਰਹੇ ਸੀ ਸਾਨੂੰ। ਵੀ ਤੁਸੀਂ ਦੱਸਿਆ ਵੀ ਇੱਕ ਡਰੱਗ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਹੜੇ ਜਿਹੜੇ ਨੌਜਵਾਨ ਹੈਗੇ ਆ ਉਹ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ ਵੀ ਡਰੱਗ ਕਿੱਥੋਂ ਆਈ?
ਉਸੇ That is the investigation matter, ਉਹ ਆਪਾਂ ਕਰਾਂਗੇ। ਉਹ ਦੋਸ਼ੀ ਸਾਡੇ ਕੋਲ ਨਾ, ਆਪਾਂ ਪੁੱਛ ਕੇ ਸਾਰਾ ਉਹ ਫਰਦਰ ਆਪਾਂ ਐਡ ਆਨ ਕਰਨਗੇ। ਇਨ ਬਿਟਵੀਨ ਆਪਾਂ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਵੀ ਆਏਗੀ, ਉਹਦੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਜੇ ਡਰੱਗਸ ਆਏਗੀ ਉਸ ਬੱਚੇ ਦੇ ਜਿਹਦੀ ਡੈਥ ਹੋਈ ਆ, ਤੇ ਆਪਾਂ ਕੁਝ ਧਾਰਾਵਾਂ ਵੀ ਜਿਹੜੀਆਂ ਐਡ ਆਨ ਕਰਾਂਗੇ।